ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ ਅੱਜ ਦੀ ਸਭ ਤੋਂ ਵੱਡੀ ਤੇ ਗੌਰਵਸ਼ਾਲੀ ਖਬਰ ਲੈ ਕੇ ਹਾਜ਼ਰ ਹਾਂ। ਜਦੋਂ ਅਸੀਂ ਆਕਾਸ਼ ਵੱਲ ਤੱਕਦੇ ਹਾਂ ਤਾਂ ਕਈ ਵਾਰ ਸੋਚਦੇ ਹਾਂ ਕਿ ਕਦੋਂ ਕੋਈ ਭਾਰਤੀ ਪੁੱਤਰ ਪੁਲਾੜ ਵਿੱਚ ਹੋਵੇ। ਹੁਣ ਇਹ ਸੋਚ ਸੋਚ ਸੱਚ ਬਣ ਗਈ ਹੈ। ਭਾਰਤ ਦੇ ਸ਼ੂਰਵੀਰ ਪੁਲਾੜ ਯਾਤਰੀ ਗਰੁੱਪ ਕੈਪਟਨ Shubhanshu Shukla ਅੱਜ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੋਂ ਭਾਰਤ ਨਾਲ ਜੁੜੇ ਨੇ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਦੋਂ ਸ਼ਨੀਵਾਰ ਨੂੰ ਪੁਲਾੜ ਵਿੱਚ ਮੌਜੂਦ ਸ਼ੁਭਾਂਸ਼ੂ ਨਾਲ ਵੀਡੀਓ ਕਾਲ ਰਾਹੀਂ ਗੱਲਬਾਤ ਕੀਤੀ ਤਾਂ ਜਿਸ ਦੀ ਵੀਡੀਓ ਸੰਦੇਸ਼ ਸਮਾਂ 5:49 ਮਿੰਟ ਤੇ ਜਾਰੀ ਕੀਤਾ ਗਿਆ। ਇਹ ਗੱਲਬਾਤ 18 ਮਿੰਟ 25 ਸਕਿੰਟ ਤੱਕ ਚੱਲੀ। ਗੱਲਬਾਤ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਤੁਸੀਂ ਅੱਜ ਮਾਤਾ ਭੂਮੀ ਤੋਂ ਦੂਰੋਂ ਪਰ 140 ਕਰੋੜ ਭਾਰਤੀਆਂ ਦੇ ਦਿਲਾਂ ਦੇ ਸਭ ਤੋਂ ਨੇੜੇ ਹੋ। ਤੁਹਾਡੀ ਇਹ ਯਾਤਰਾ ਨਵੇਂ ਯੁੱਗ ਦੀ ਸ਼ੁਰੂਆਤ ਕਰੇਗੀ। ਜਦੋਂ ਪ੍ਰਧਾਨ ਮੰਤਰੀ ਨੇ ਪੁੱਛਿਆ ਕਿ ਉਹ ਗਾਜਰ ਦਾ ਹਲਵਾ ਲੈ ਕੇ ਗਏ ਨੇ ਜਾਂ ਨਹੀਂ, ਤਾਂ ਸ਼ੁਭਾਂਸ਼ੂ ਨੇ ਹੱਸਦੇ ਹੋਏ ਦੱਸਿਆ ਕਿ ਉਹਨਾਂ ਨੇ ਸਿਰਫ ਗਾਜਰ ਦਾ ਹੀ ਨਹੀਂ ਸਗੋਂ ਮੂੰਗ ਦਾਲ ਦਾ ਹਲਵਾ ਤੇ ਅੰਬ ਦਾ ਰਸ ਵੀ ਆਪਣੇ ਸਾਥੀਆਂ ਦੇ ਨਾਲ ਸਾਂਝਾ ਕੀਤਾ। ਸ਼ੁਭਾਂਸ਼ੂ ਨੇ ਦੱਸਿਆ ਕਿ ਅਸੀਂ ਇਸ ਇੱਕ ਦਿਨ ਵਿੱਚ 16 ਵਾਰ ਸੂਰਜ ਚੜ੍ਹਦੇ ਹਾਂ ਤੇ 16 ਵਾਰ ਡੁੱਬਦੇ ਦੇਖਦੇ ਹਾਂ। 28,000 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਧਰਤੀ ਦੀ ਪਰਿਕਰਮਾ ਕਰਦੇ ਹਾਂ। ਇਹ ਗਤੀ ਸਾਡੀ ਉੱਤਰਦਾਇਤਾ ਨੂੰ ਦਰਸਾਉਂਦੀ ਹੈ। ਉਹਨਾਂ ਨੇ ਆਪਣੀ ਗੱਲ ਵਿੱਚ ਕਿਹਾ ਕਿ ਧਰਤੀ ਨੂੰ ਪੁਲਾੜ ਤੋਂ ਵੇਖ ਕੇ ਲੱਗਦਾ ਹੈ ਕਿ ਕੋਈ ਸਰਹੱਦ ਨਹੀਂ, ਕੋਈ ਰੇਖਾ ਨਹੀਂ, ਸਾਡੀ ਧਰਤੀ ਸਾਡਾ ਸਾਂਝਾ ਘਰ ਹੈ। ਸ਼ੁਭਾਂਸ਼ੂ ਨੇ ਵੀਡੀਓ ਕਾਲ ਦੌਰਾਨ ਦੱਸਿਆ ਕਿ ਉਹਨਾਂ ਨੇ ISS ਵਿੱਚ ਤਿਰੰਗਾ ਲਾਇਆ ਹੈ, ਜੋ ਉਹਨਾਂ ਲਈ ਭਾਵੁਕ ਪਲ ਸੀਗਾ। ਉਹਨਾਂ ਦੱਸਿਆ ਕਿ ਜ਼ੀਰੋ ਗੁਰੂਤਾਕਰਸ਼ਣ ਕਾਰਨ ਇੱਥੇ ਸੌਣਾ ਵੀ ਚੁਣੌਤੀਪੂਰਨ ਹੈ। ਆਪਣੇ ਪੈਰਾਂ ਬੰਨ੍ਹਣੇ ਪੈਂਦੇ ਨੇ, ਨਹੀਂ ਤਾਂ ਸਰੀਰ ਹਵਾ ਵਿੱਚ ਉੱਡਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਪ੍ਰਧਾਨ ਮੰਤਰੀ ਨੇ ਪੁੱਛਿਆ ਕਿ ਕੀ ਧਿਆਨ ਉਹਨਾਂ ਦਾ ਮਦਦ ਕਰਦਾ ਹੈ, ਤਾਂ ਸ਼ੁਭਾਂਸ਼ੂ ਨੇ ਕਿਹਾ, ਜਦੋਂ ਮਨ ਸ਼ਾਂਤ ਹੋਵੇ ਤਾਂ ਤੁਸੀਂ ਚੁਣੌਤੀਆਂ ਵਿੱਚ ਵੀ ਸਹੀ ਫੈਸਲਾ ਲੈ ਸਕਦੇ ਹੋ। 14 ਦਿਨ ਦੀ ਪੁਲਾੜ ਯਾਤਰਾ ਦੌਰਾਨ ਸ਼ੁਭਾਂਸ਼ੂ 7 ਵਿਗਿਆਨਿਕ ਪ੍ਰਯੋਗ ਕਰਨਗੇ, ਜੋ ਭਾਰਤ ਦੀਆਂ ਵਿੱਦਿਅਕ ਸੰਸਥਾਵਾਂ ਦੁਆਰਾ ਤਿਆਰ ਕੀਤੇ ਗਏ ਨੇ। ਇਹਨਾਂ ਵਿੱਚ ਮਨੁੱਖੀ ਸਿਹਤ ਤੇ ਜੀਵ ਵਿਗਿਆਨ ਸੰਬੰਧੀ ਅਧਿਐਨ ਵੀ ਹੋਣਗੇ। ਨਾਲ ਹੀ ਉਹ ਨਾਸਾ ਨਾਲ ਮਿਲ ਕੇ 5 ਹੋਰ ਪ੍ਰਯੋਗਾਂ ਵਿੱਚ ਵੀ ਭਾਗ ਲੈ ਰਹੇ ਨੇ। ਇਹ ਸਾਰੇ ਅਧਿਐਨ ਭਵਿੱਖ ਵਿੱਚ ਭਾਰਤ ਦੇ ਗਗਨਯਾਨ ਮਿਸ਼ਨ ਨੂੰ ਮਜ਼ਬੂਤ ਬਣਾਉਣ ਵਿੱਚ ਸਹਾਇਕ ਹੋਣਗੇ। ਪੂਰੇ ਭਾਰਤ ਲਈ ਇਹ ਸਮਾਂ ਮਾਣ ਦਾ ਗੌਰਵ ਦਾ ਹੈ। ਪੁਲਾੜ ਵਿੱਚ ਭਾਰਤ ਦਾ ਤਿਰੰਗਾ ਲਹਿਰਾਉਣਾ ਸਿਰਫ ਇੱਕ ਵਿਗਿਆਨਕ ਕਦਮ ਨਹੀਂ, ਸਗੋਂ ਰਾਸ਼ਟਰ ਪ੍ਰੇਮ ਅਤੇ ਸੰਕਲਪ ਦੀ ਵੀ ਤਸੀਹਾ ਵੀ ਹੈ। ਅਸੀਂ Shubhanshu Shukla ਨੂੰ ਉਹਨਾਂ ਦੀ ਸ਼ਾਨਦਾਰ ਯਾਤਰਾ ਲਈ ਹਾਰਦਿਕ ਵਧਾਈ ਦਿੰਦੇ ਹਾਂ। ਇਹ ਸੀ ਅੱਜ ਦੀ ਖਾਸ ਰਿਪੋਰਟ। ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।